ਜਰ ਅੱਜ ਜਿਹੜਾ ਮਰਡਰ ਹੋਇਆ ਤਾਂ ਇਹਦੇ ਪਰ ਕੀ ਜਾਣਕਾਰੀ ਹੈ ਤਾਂ ਤੁਸੀਂ ਉਹਨਾਂ ਦੇ ਕੀ ਲੱਗਦੇ ਰਿਸ਼ਤੇ ਮੇਰਾ ਪਿੰਡ ਹਰ ਤੋਂ ਥੋੜਾ ਜਿਹਾ ਮੇਰੇ ਸਹੁਰੇ ਦਾ ਪਿੰਡ ਆ ਜੀ ਇਹ ਮੇਰਾ ਸਾਲਾ ਸਾਨੂੰ ਸਵੇਰੇ 6 ਵਜੇ ਸਾਨੂੰ ਫੋਨ ਆਇਆ ਕਿ ਵੀ ਇਦਾਂ ਕਰਕੇ ਬੁੱਟੀ rau ਦੀ ਡੈਥ ਹੋ ਗਈ ਹੈ ਅਸੀਂ ਨਾਲ ਗੱਡੀ ਜਾ ਕੇ ਸਵੇਰੇ ਇੱਥੇ ਜਿੱਦੋਂ ਆ ਕੇ ਦੇਖਿਆ ਜੀ ਫੋਟੋ ਖਿੱਚੀ ਕਿ ਚਦੋਂ ਬਾਅਦ ਪਤਾ ਲੱਗਾ ਵੀ ਇਹ ਸਾਠ ਜਿਹੜੀ ਆ ਉਹ ਮਾਰਿਆ ਗਿਆ ਕਤਲ ਕੀਤਾ ਗਿਆ ਵੀ ਇਹ ਉਹਦਾ ਨਹੀਂ ਹੋਇਆ ਮਰਿਆ ਨਹੀਂ ਆਪ ਕਿਹਨੇ ਮਾਰਿਆ ਮੈਨੂੰ ਕੀ ਹੋਰ ਤੁਹਾਨੂੰ ਕੀ ਇਹਦੇ ਬਾਰੇ ਜਾਣਕਾਰੀ ਹੈਗੀ ਬੱਚਿਆਂ ਨੇ ਕੀ ਦੱਸਿਆ ਬੱਚੇ ਸਾਨੂੰ ਕੋਈ ਨਹੀਂ ਦੱਸਿਆ ਬੱਚੇ ਉਹ ਸੁੱਤੇ ਕਹਿੰਦੇ ਹੀ ਸੁੱਤੇ ਸਾਨੂੰ ਬੱਚਿਆਂ ਦਾ ਪਤਾ ਨਹੀਂ ਕਿਉਂ ਅਸੀਂ ਦੂਸਰੇ ਪਿੰਡ ਤੋਂ ਸਾਡਾ ਪਿੰਡ ਥਲੇ ਆ ਉੱਤੋਂ ਆ ਕੇ ਦੇਖਿਆ ਅਸੀਂ ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਆ ਕਿਤੇ ਕਿਤੇ ਫਿਰ ਮੈਂ ਜਾ ਕੇ ਦਿੱਸਿਆ ਵੀ ਆਹ ਕੰਮ ਹੋਇਆ ਜੰਗੀਰਾਜ ਕੋਲੀਆਂ ਪਿੰਡ ਚ ਮਰਟਰ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈ ਦੇਖੋ ਹੁਣ ਇਹਨੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਲੀਆਂ ਪਿੰਡ ਦੇ ਵਿੱਚ ਇੱਕ ਬੁਟੀਰਾਮ ਦਾ ਨਾਮ ਅਦਾਇਆ ਉਹਦਾ ਮਰਟਰ ਹੋ ਗਿਆ ਅਸੀਂ ਮੌਕੇ ਤੇ ਆ ਗਏ ਮੌਕੇ ਤੇ ਆ ਕੇ ਸਾਰਾ ਤਫਸੀਲਾ ਕੀਤਾ ਆ ਮਾਮਲਾ ਜਿਹੜਾ ਬਿਲਕੁਲ ਇਹੋ ਲੱਗ ਰਿਹਾ ਵੀ ਬੰਦੇ ਦਾ ਮਰਡਰ ਕੀਤਾ ਗਿਆ ਬਾਕੀ ਹੁਣ ਐਫਆਰ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਦੋਸ਼ੀ ਹੈ ਕਿਸੇ ਵੀ ਕੀਮਤ ਉੱਤੇ ਬਚਿਆ ਨਹੀਂ ਜਾਵੇ ਸਰ ਪਤਾ ਲੱਗਾ ਪਿੰਡ ਵਾਸੀਆਂ ਲੋਕ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਥੈਰਿਆ ਸੀਗਾ ਮੈਂ ਤੁਹਾਨੂੰ ਦੱਸਿਆ ਨਾ ਇਹ ਇਟ ਇਜ਼ ਮੈਟਰ ਆਫ ਇਨਵੈਸਟੀਗੇਸ਼ਨ ਹੁਣ ਅਸੀਂ ਇਨਵੈਸਟੀਗੇਟ ਕਰਾਂਗੇ ਸਰ ਅੱਜ ਜਿਹੜਾ ਮਰਡਰ ਹੋਇਆ ਤਾਂ ਇਹਦੇ ਬਾਰੇ ਕੀ ਜਾਣਕਾਰੀ ਹੈ ਤਾਂ ਤੁਸੀਂ ਉਹਨਾਂ ਦੇ ਕੀ ਲੱਗਦੇ ਰਿਸ਼ਤੇ ਮੇਰਾ ਪਿੰਡ ਹਰ ਤੋਂ ਥੋੜਾ ਜਿਹਾ ਮੇਰੇ ਸਹੁਰੇ ਦਾ ਪਿੰਡ ਆ ਜੀ ਇਹ ਮੇਰਾ ਸਾਲਾ ਸਾਨੂੰ ਸਵੇਰੇ 6 ਵਜੇ ਸਾਨੂੰ ਫੋਨ ਆਇਆ ਕਿ ਵੀ ਇਦਾਂ ਕਰਕੇ ਬੁੱਟੀ rau ਦੀ ਅਸੀਂ ਨਾ ਗੱਡੀ ਜਾ ਕੇ ਸਵੇਰੇ ਇੱਥੇ ਜਦੋਂ ਆ ਕੇ ਦੇਖਿਆ ਫੋਟੋ ਖਿੱਚੀ ਕਿ ਚਤੁਰਵਾਲ ਪਤਾ ਲੱਗਾ ਵੀ ਇਹ ਸਾਠ ਜਿਹੜੀ ਆ ਉਹ ਮਾਰਿਆ ਗਿਆ ਕਤਲ ਕੀਤਾ ਗਿਆ ਵੀ ਉਹਦਾ ਨਹੀਂ ਹੋਇਆ ਮਰਿਆ ਨਹੀਂ ਆਪ ਕਿਹਨੇ ਮਾਰਿਆ ਮਾਰੀ ਕੀਤੀ ਹੋਰ ਤੁਹਾਨੂੰ ਕੀ ਇਹਦੇ ਬਾਰੇ ਜਾਣਕਾਰੀ ਹੈਗੀ ਬੱਚਿਆਂ ਨੇ ਕੀ ਦੱਸਿਆ ਗਿਆ ਬੱਚੇ ਤਾਂ ਸਾਨੂੰ ਕੋਈ ਤੁਸੀਂ ਜਿਹੇ ਬੱਚੇ ਉਹ ਸੁੱਤੇ ਕਹਿੰਦੇ ਹੈ ਸੁੱਤੇ ਸਾਨੂੰ ਬੱਚਿਆਂ ਦਾ ਪਤਾ ਨਹੀਂ ਕਿਉਂਕਿ ਅਸੀਂ ਦੂਸਰੇ ਪਿੰਡ ਤੋਂ ਸਾਡਾ ਪਿੰਡ ਥਲੇ ਆ ਉੱਥੋਂ ਆ ਕੇ ਦੇਖਿਆ ਅਸੀਂ ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਆ ਕਿ ਜੇ ਕਿਤੇ ਫਿਰ ਮੈਂ ਜਾਣੀ ਦਿੱthia ਵੀ ਆ ਕੰਮ ਹੋਇਆ ਜੰਗੀਰਾਜ ਕੋਲੀਆਂ ਪਿੰਡ ਚ ਮਟਰ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈ ਦੇਖੋ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਲੀਆਂ ਪਿੰਡ ਦੇ ਵਿੱਚ ਇੱਕ ਬੁਤੀराम ਦਾ ਨਾਮ ਆ ਬੰਦਾ ਹੈ ਉਹ ਤਾਂ ਮਟਰ ਹੋ ਗਿਆ ਸੀ ਮੌਕੇ ਤੇ ਆ ਗਏ ਮੌਕੇ ਤੇ ਆ ਕੇ ਸਾਰਾ ਤਫਸੀਲਾ ਕੀਤਾ ਹੈ ਮਾਮਲਾ ਜਿਹੜਾ ਬਿਲਕੁਲ ਇਹ ਲੱਗ ਰਿਹਾ ਵੀ ਬੰਦੇ ਦਾ ਮਰਡਰ ਕੀਤਾ ਗਿਆ ਬਾਕੀ ਹੁਣ ਐਫਆਰ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਦੋਸ਼ੀ ਹੈ ਕਿਸੇ ਵੀ ਕਿਸਮ ਤੋਂ ਬਚਿਆ ਨਹੀਂ ਜਾਵੇਗਾ ਸਰ ਪਤਾ ਲੱਗਾ ਪਿੰਡ ਵਾਸੀਆਂ ਲੋਕ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਥੈਰਿਆ ਸੀ ਮੈਂ ਤੁਹਾਨੂੰ ਦੱਸਿਆ ਨਾ ਇਹ ਇਟ ਇਜ਼ ਮੈਟਰ ਆਫ ਇਨਵੈਸਟੀਗੇਸ਼ਨ ਹੁਣ ਅਸੀਂ ਇਨਵੈਸਟੀਗੇਟ ਕਰਾਂਗੇ ਸਰ ਅੱਜ ਜਿਹੜਾ ਮਰਡਰ ਹੋਇਆ ਤਾਂ ਇਹਦੇ ਬਾਰੇ ਕੀ ਜਾਣਕਾਰੀ ਹੈ ਤਾਂ ਤੁਸੀਂ ਉਹਨਾਂ ਦੇ ਕੀ ਲੱਗਦੇ ਰਿਸ਼ਤੇ ਮੇਰਾ ਪਿੰਡ ਹਰ ਤੋਂ ਥੋੜਾ ਜਿਹਾ ਮੇਰੇ ਸਹੁਰੇ ਦਾ ਪਿੰਡ ਆ ਜੀ ਇਹ ਮੇਰਾ ਸਾਲਾ ਸਾਨੂੰ ਸਵੇਰੇ 6 ਵਜੇ ਸਾਨੂੰ ਫੋਨ ਆਇਆ ਕਿ ਵੀ ਇਦਾਂ ਕਰਕੇ ਬੁੱਟੀ ਦੀ ਡੈਥ ਹੋ ਗਈ ਅਸੀਂ ਨਾ ਗੱਡੀ ਜਾ ਕੇ ਸਵੇਰੇ ਇੱਥੇ ਜਦੋਂ ਆ ਕੇ ਦੇਖਿਆ ਫੋਟੋ ਖਿੱਚੀ ਕਿ ਚਤੁਰਵਾਲ ਪਤਾ ਲੱਗਾ ਵੀ ਇਹ ਸਾਠ ਜਿਹੜੀ ਆ ਉਹ ਮਾਰਿਆ ਗਿਆ ਕਤਲ ਕੀਤਾ ਗਿਆ ਵੀ ਇਹ ਉਹਦਾ ਨਹੀਂ ਹੋਇਆ ਮਰਿਆ ਨਹੀਂ ਆ ਕਿਹਨੇ ਮਾਰਿਆ ਮਾਈ ਜੀ ਕੀਤੀ ਫੋਰ ਤੁਹਾਨੂੰ ਕੀ ਇਹਦੇ ਬਾਰੇ ਜਾਣ ਕੇ ਰਹੀ ਬੱਚਿਆਂ ਨੇ ਕੀ ਦੱਸਿਆ ਜਿਆ ਬੱਚੇ ਸਾਨੂੰ ਕੋਈ ਨਹੀਂ ਦੱਸਿਆ ਜੀ ਬੱਚੇ ਉਹ ਸੁੱਤੇ ਕਹਿੰਦੇ ਅਸੀਂ ਸੁੱਤੇ ਸਾਨੂੰ ਬੱਚਿਆਂ ਦਾ ਪਤਾ ਨਹੀਂ ਕਿ ਉਹ ਅਸੀਂ ਦੂਸਰੇ ਪਿੰਡ ਤੋਂ ਸਾਡਾ ਪਿੰਡ ਥਲੇ ਆ ਉੱਥੋਂ ਆ ਕੇ ਦੇਖਿਆ ਅਸੀਂ ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਆ ਕੀ ਜਿੱਕੇ ਤੇ ਫਿਰ ਜਾ ਕੇ ਦਿੱਥਿਆ ਵੀ ਆ ਕੰਮ ਹੋਇਆ ਜੰਗੀ ਰਾਜ ਕੋਲੀਆਂ ਪਿੰਡ ਚ ਮਰਡਰ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈ ਦੇਖੋ ਹੁਣ ਇਹਨੇ ਇਨਫੋਰਮੇਸ਼ਨ ਮਿਲੀ ਸੀ ਵੀ ਇਥੇ ਕੋਲੀਆਂ ਪਿੰਡ ਦੇ ਵਿੱਚ ਇੱਕ ਗੁਟੀਰਾਮ ਦਾ ਨਾਮ ਅਦਾਇਆ ਉਹਦਾ ਮਰਡਰ ਹੋ ਗਿਆ ਅਸੀਂ ਮੌਕੇ ਤੇ ਆ ਗਏ ਮੌਕੇ ਤੇ ਆ ਕੇ ਸਾਰਾ ਤਫਸੀਲਾ ਕੀਤਾ ਆ ਮਾਮਲਾ ਜਿਹੜਾ ਬਿਲਕੁਲ ਇਹੋ ਲੱਗ ਰਿਹਾ ਵੀ ਬੰਦੇ ਦਾ ਮਰਡਰ ਕੀਤਾ ਗਿਆ ਬਾਕੀ ਹੁਣ ਐਫ ਆਰ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਦੋਸ਼ੀ ਹੈ ਕਿਸੇ ਵੀ ਕੀਮਤ ਉਨ ਨੂੰ ਬਚਿਆ ਨਹੀਂ ਜਾਵੇ ਸਰ ਪਤਾ ਲੱਗਾ ਪਿੰਡ ਵਾਸੀਆਂ ਲੋਕ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਘੈਰਿਆ ਸੀ ਮੈਂ ਤੁਹਾਨੂੰ ਦੱਸਿਆ ਨਾ ਇਹ ਇਟ ਇਜ਼ ਮੈਟਰ